ਹੋਰ ਸਾਰੇ ਜੀ ਕਿਵੇਂ ਹੋ? ਅੱਜ ਆਪਾਂ ਤੁਹਾਡੇ ਲਈ ਬਣਾਉਣ ਜਾ ਰਹੇ ਹਾਂ ਸਪੈਸ਼ਲ ਚੌਲ ਤੇ ਆਲੂ। ਉਹ ਦੇਖੋ ਮੰਮੀ ਜੀ, ਅੰਮੀ ਜੀ ਚੀਰ ਰਹੇ, ਆਲੂ ਚੀਰ ਰਹੇ।
ਐ ਐ ਦੱਸ, ਐ ਐ ਦੱਸਿਆ ਕਰਨਾ ਵੀ ਤੇਰੀ ਫੇਵਰੇਟ ਹੈ ਇਹ ਸੁੱਕੇ ਸੁੱਕੇ ਆਲੂ ਤੇ ਚੌਲ।
ਸਹੀ ਗੱਲ ਆ, ਮਜ਼ਾ ਆ ਜਾਂਦਾ ਤੇ ਨਾਲ ਜਦੋਂ ਦਹੀਂ ਤੇ ਲੱਸੀ ਹੋਵੇ ਮਜ਼ਾ ਆ ਜਾਂਦਾ। ਆ ਦੇਖੋ ਮੰਮੀ।
ਦਹੀਂ ਹੈਗੀ ਤੇਰੀ ਓਏ?
ਹਾਂ, ਮੈਂ ਬਣਾਈ ਸੀ, ਜਮਾਈ ਸੀ ਰਾਤ।
ਜੇ ਲੱਸੀ ਹੈ ਨਹੀਂ ਤਾਂ ਬਾਹਰੋਂ ਫੜ ਲਿਆ ਤੂੰ।
ਕੋਈ ਨਾ। ਤੇ ਆਪਣਾ ਪਾਣੀ ਜਿਹੜਾ ਗਰਮ ਹੋਈ ਜਾਂਦਾ ਜੀ, ਆ ਦੇਖੋ ਹੁਣ ਆਪਾਂ ਇਹ 'ਚ ਪਾਉਣੇ ਆ।
ਇੱਕ ਡੇਢ ਚਮਚਾ ਘਿਓ ਦਾ ਪਾ ਦੇ ਦੀਪੂ, ਇਹਦੇ ਨਾਲ ਫਿਰ ਚੌਲ ਨਾ ਖਿਲੇ ਖਿਲੇ ਬਣਦੇ ਆ।
ਇਹ ਨਾ ਚੌਲਾਂ 'ਚ ਚਮਕ ਜੀ ਰਹਿੰਦੀ, ਮੈਂ ਆਪਣੇ ਕਹਿੰਦਾ ਜਿਵੇਂ ਕੋਈ ਚੀਜ਼ ਪਾਲਿਸ਼ ਕੀਤੀ ਹੁੰਦੀ ਆ, ਉਹ ਚਮਕ ਰਹਿੰਦੀ ਇਹਦੇ ਨਾਲ ਦੇਸੀ ਘਿਓ ਪਾਉਣ ਨਾਲ ਚੌਲਾਂ 'ਚ, ਤੇ ਪੂਰੇ ਹਲਕੇ ਹਲਕੇ ਚੌਲ ਹੋ ਜਾਂਦੇ ਆ। ਆਪਾਂ ਡੇਢ ਚਮਚਾ ਪਾਤਾ ਦੇਸੀ ਘਿਓ ਦਾ।
ਅੱਜ ਦਾ ਮੌਸਮ ਠੰਡਾ, ਹੁਣ ਸੈਲੋ ਸੈਲ ਇਹੀ ਕੰਮ ਚੱਲੂਗਾ ਜੀ। ਦੀਪੂ ਦੀਆਂ ਲਾਲਾਂ ਡਿੱਗਦੀਆਂ ਹੀ ਰਹਿੰਦੀਆਂ। ਸੁੱਕੇ ਸੁੱਕੇ ਚੌਲ ਹੋਣ, ਸੁੱਕੇ ਸੁੱਕੇ ਆਲੂ, ਨਾਲ ਹੋਵੇ ਪਿਆਜ਼ ਟਮਾਟਰ ਚੀਰਿਆ ਤੇ ਨਾਲ ਹੋਵੇ ਆਪਣਾ ਭਾਈ ਉਹ ਕੀ ਹੁੰਦੀ ਹੈ ਦਹੀਂ ਲੱਸੀ ਸ਼ੌਕੀਨ ਆ ਤੇ ਉੱਤੇ ਪਾਈ ਹੋਵੇ ਮੱਖਣੀ। ਇਹਦੀ ਜਿੰਦ ਜਾਨ।
ਸੁੱਕੇ ਸੁੱਕੇ ਤੇ ਕਰਾਰੇ ਕਰਾਰੇ ਹੋ, ਸੁੱਕੀ ਸੁੱਕੀ ਤੇ ਕਰਾਰੇ ਕਰਾਰੇ ਹੋਵੇ ਆਲੂਆਂ ਦੀ ਸਬਜ਼ੀ, ਫਿਰ ਐਂ ਜੀ ਕਰਦਾ ਚੌਲ ਖਾਈ ਖਾਈ ਜਾ, ਬਸ ਚੌਲ ਨਾ ਮੁੱਕਣ ਤੇ ਢਿੱਡ ਨਾ ਭਰੇ। ਤੇ ਜਿਹੜੇ ਆਪਣੇ ਚੌਲ ਹੁੰਦੇ ਆ ਜੀ, ਉਹਨੂੰ ਉਹਨੂੰ ਪਲੀਜ਼ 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 ਦੋ ਤੋਂ ਤਿੰਨ ਵਾਰੀ ਧੋ ਲਿਆ ਕਰੋ। ਐਵੇਂ ਹੁੰਦਾ ਧੋਣ ਨਾਲ ਨਾ ਜਿਹੜੇ ਵਿੱਚ ਉਹਦੇ ਕੋਈ ਹੁੰਦੀ ਬੈ ਹੁੰਦੀ ਕੋਈ ਗੰਦਾ ਮੰਦਾ ਕੋਈ ਵੀ ਹੁੰਦਾ ਖਾਣਾ, ਕੋਈ ਮਟੀਰੀਅਲ ਹੁੰਦਾ, ਉਹ ਨਿਕਲ ਜਾਂਦਾ ਗਾ। ਦੋ ਤੋਂ ਤਿੰਨ ਵਾਰੀ ਜ਼ਰੂਰ ਤੁਸੀਂ ਧੋਇਆ ਕਰੋ।
ਚੌਲ ਚੌਲ ਧੋਣ ਦਾ ਉਹ ਤੇਰਾ
ਇਹ ਡਿੱਗ ਪਿਆ ਘੁੰਮ ਕੇ। ਹਾਂਜੀ ਦੱਸੋ।
ਚੌਲ ਧੋਣ ਦਾ ਇੱਕ ਇਹ ਫਾਇਦਾ ਹੁੰਦਾ ਵੀ ਜਿਵੇਂ ਜਿਹੜੇ ਸ਼ੂਗਰ ਦੇ ਮਰੀਜ਼ ਆ, ਜਿਵੇਂ ਮੈਂ ਸ਼ੂਗਰ ਦੀ ਮਰੀਜ਼ ਆ,
ਬੈਜ ਨਿਕਲ ਜਾਂਦੀ ਮਾੜੀ ਮਾੜੀ।
ਇੱਕ ਚੌਲ ਦੇ ਜਿਵੇਂ ਹੁਣ ਇਹ ਭਿੱਜੇ ਹੋਏ ਸੀ ਧੋਤੇ ਗਏ, ਕੁਛ ਬੈ ਨਿਕਲ ਗਈ, ਕੁਛ ਹੁਣ ਆਪਾਂ ਇਹਨਾਂ ਨੂੰ ਪਾਣੀ 'ਚ ਬਾਲ-ਬਾਲ ਰਿੰਨਾਂਗੇ, ਖੁੱਲੇ ਪਾਣੀ 'ਚ ਬਾਲਾਂਗੇ। ਕਦੇ ਪੂਰਾ ਪਾਣੀ, ਜਿਹੜੇ ਆਪਾਂ ਚੌਲ ਪੂਰਾ ਪਾਣੀ ਪਾ ਕੇ ਬਣਾਉਣੇ ਆ, ਵੀ ਜਿਵੇਂ ਇੱਕ ਕੌਲੀ ਚੌਲਾਂ ਦੀ ਪਾ ਲਈ ਤੇ ਤਿੰਨ ਪਾਣੀ ਦੀਆਂ ਪਾ ਕੇ ਕੁੱਕਰ 'ਚ ਬਣਾਉਣੇ ਆ, ਉਹਨਾਂ ਦੀ ਬੈ ਤਾਂ ਵਿੱਚ ਹੀ ਰਹਿੰਦੀ ਹੈ, ਠੀਕ ਹੈ ਜੀ। ਜਿਹੜੇ ਆਪਾਂ ਆਹ ਚੌਲ ਬਣਾਵਾਂਗੇ, ਖੁੱਲਾ ਪਾਣੀ ਰਿੱਝੀ ਜਾਂਦਾ, ਵਿੱਚ ਘਿਓ ਪਾਤਾ, ਇਹ ਚੌਲ ਵਿੱਚ ਐ ਨੱਚਣਗੇ, ਪੂਰੇ ਖੁੱਲੇ ਪਾਣੀ 'ਚ ਰਿੱਝਣਗੇ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਪਾਣੀ ਡੋਲ ਦਿਆਂਗੇ, ਕੱਢ ਦਾਂਗੇ, ਠੀਕ ਹੈ। ਤੇ ਜਾਣੀ ਕਿ ਫੋਕੇ ਜਿਹੇ ਚੌਲ ਰਹਿ ਜਾਣਗੇ, ਵੀ ਓਨਾ ਇਹ ਨੁਕਸਾਨ ਨਹੀਂ ਕਰਦੇ, ਜਿਹੜਾ ਕਾਰਬ ਹੈ ਉਹ ਘੱਟ ਜਾਂਦਾ ਇਹਦੇ ਚੋਂ, ਠੀਕ ਹੈ ਜੀ, ਥੋੜਾ ਰਹਿ ਜਾਂਦਾ।
ਚੌਲ ਵੀ ਚੌਲ ਵੀ ਪਾਣੀ 'ਚ ਜੱਗ ਕਰਨਗੇ ਪਹਿਲਾਂ।
ਪਰ ਇਹ ਹਾਂ, ਪਰ ਇਹ ਵੀ ਕਰਨਾ ਤੁਸੀਂ ਜਿੱਦਣ ਤੁਸੀਂ, ਮੈਂ ਉਹ ਸ਼ੂਗਰ ਦੇ ਮਰੀਜ਼ਾਂ ਲਈ ਕਹਿ ਰਹੀ ਹਾਂ, ਚੰਗੇ ਬੰਦੇ ਲਈ ਨਹੀਂ, ਚੰਗਾ ਬੰਦਾ ਖਾ ਸਕਦਾ। ਚੌਲ ਥੋੜੇ, ਸਬਜ਼ੀ ਵੱਧ, ਠੀਕ ਹੈ। ਫਿਰ ਉਦੋਂ ਤੁਸੀਂ ਰੋਟੀ ਨਾ ਖਾਓ, ਉਹਦੇ ਨਾਲ ਤੁਸੀਂ ਟਮਾਟਰ, ਖੀਰਾ, ਪਿਆਜ਼ ਖਾਓ, ਤੁਹਾਨੂੰ ਨੁਕਸਾਨ ਨਹੀਂ ਹੁੰਦਾ, ਠੀਕ ਹੈ। ਕਦੇ ਨਾ ਕਦੇ ਖਾ ਲਿਆ ਕਰੋ, ਜਿਉਂਦੇ ਜੀਆਂ ਦਾ ਜੀ ਜੀ ਤਾਂ ਭਰਾਵਾ ਕਰਦਾ, ਆਪਾਂ ਤਾਂ ਖਾਂਦੇ ਆ ਜਿੰਨਾ ਹੁੰਦਾ।
ਆਹ ਦੇਖੋ ਪਾਦੇ ਚੌਲ।
ਆ ਦੇਖੋ ਜੀ, ਆਪਾਂ ਚੌਲ ਪਾਤੇ। ਜਦੋਂ ਇਹ ਚੌਲ ਰਿੱਝਣ ਲੱਗ ਗਏ, ਉਦੋਂ ਮੈਂ ਦੀਪੂ ਨੂੰ ਕਹੂੰਗੀ ਵੀ ਤੁਹਾਨੂੰ ਦਿਖਾ ਦੂਗਾ, ਕਿਉਂਕਿ ਮੈਂ ਤਾਂ ਬਣਾਉਣੀ ਹੈ ਜੀ ਸਬਜ਼ੀ ਚੁੱਲ੍ਹੇ ਤੇ, ਵੀ ਮੈਨੂੰ ਤਾਂ ਖਾਣਾ ਚੁੱਲ੍ਹੇ ਤੇ ਬਣਾਉਣਾ ਜ਼ਿਆਦਾ ਪਸੰਦ ਆ। ਹੁਣ ਅਸੀਂ ਵੀਡੀਓ ਬਣਾਉਂਦੇ ਕਰਕੇ ਨਾ ਜੀ ਥੋੜਾ ਲੇਟ ਹੋ ਗਏ, ਕੱਪੜਿਆਂ ਦੀਆਂ ਵੀਡੀਓ ਬਣਾਈਆਂ, ਹੁਣ ਆਹ ਬਣਾਉਣ ਲੱਗ ਗਏ ਜੀ। ਕੀ ਕਰੀਏ ਮਾਂ ਪੁੱਤ।
ਉਲਝ ਜਾਂਦੇ ਆ ਜੀ। ਆ ਦੇਖੋ, ਤੁਹਾਡੇ ਸਾਹਮਣੇ ਮੈਂ ਚੌਲ ਪਾਤੇ, ਹੁਣ ਇਹ ਚੌਲ ਖੁੱਲੇ ਪਾਣੀ 'ਚ ਰਿੱਝਣਗੇ। ਦੀਪੂ, ਜਦੋਂ ਰਿੱਝਣ ਲੱਗੇ ਦਿਖਾ ਦੀ ਚੰਗਾ।
ਜੀ ਸਰ।
ਫਿਰ ਪਾਣੀ ਵੀ ਦੱਸ ਦੀ ਜਦੋਂ ਰਿੱਝ ਗਏ ਨਾ। ਜਦੋਂ ਚੌਲ ਰਿੱਝ ਗਏ ਜੀ, ਉਦੋਂ ਆਪਾਂ ਪਾਣੀ ਕੱਢ ਕੇ ਇਹਨਾਂ ਨੂੰ ਇੱਕ ਤੋਂ ਦੋ ਮਿੰਟ ਲਈ ਢੱਕ ਕੇ ਰੱਖਦੇ ਹਾਂ ਭਾਫ ਨਾਲ, ਕਿਉਂਕਿ ਭਾਫ ਨਾਲ ਚੌਲ ਹੋਰ ਵੀ ਸੋਹਣੇ ਹੋ ਜਾਂਦੇ ਆ। ਜਦੋਂ ਤੁਸੀਂ ਚੌਲ ਨਿਚੋੜ ਲਏ, ਪਾਣੀ ਚੋਂ ਕੱਢ ਲਏ, ਦਿਖਾਉਂਗੀ ਕਈ ਵਾਰੀ ਮੈਂ ਭੁੱਲ ਜਾਂ।
ਫੁੱਲ ਜਾਂਦੇ ਨਾ।
ਹਾਂ, ਚੌਲ ਨਿਚੋੜ ਕੇ ਦੋ ਕੁ ਮਿੰਟ ਲਈ ਆਪਾਂ ਭਾਫ ਰੱਖਾਂਗੇ ਉਹਦੇ ਵਿੱਚ, ਦੋ ਤਿੰਨ ਮਿੰਟ ਲਈ ਰੱਖਾਂਗੇ। ਉਹਦੇ ਵਿੱਚ ਇੱਕ ਡੇਢ ਚਮਚਾ ਦੇਸੀ ਘਿਓ ਦਾ ਹੋਰ ਪਾ ਦਿਓ, ਉਹਦੇ ਨਾਲ ਕਾਰਬ ਦਾ ਫਾਇਦਾ ਹੁੰਦਾ ਤੇ ਚੌਲ ਪਚਦੇ ਬਹੁਤ ਵਧੀਆ। ਇੱਕ ਡੇਢ ਚਮਚਾ ਦੇਸੀ ਘਿਓ ਦਾ ਪਾ ਕੇ ਉਹਨੂੰ ਹਿਲਾ ਕੇ ਜੇ ਦੋ ਮਿੰਟ ਲਈ ਢੱਕ ਦਿਓ, ਇੰਨੀ ਸੋਹਣੀ ਖੁਸ਼ਬੂ ਆਉਂਦੀ ਆ, ਕਮਾਲ ਮੰਨ ਜਾਓਗੇ।
ਆਹ ਦੇਖੋ ਜੀ, ਆਪਣੇ ਜਿਹੜੇ ਚੌਲ ਰਿੱਝੀ ਜਾਂਦੇ ਜੀ। ਦੇਖੋ ਕਿਵੇਂ ਚੌਲ ਕਿੰਨੇ ਵਧੀਆ ਲੱਗ ਰਹੇ, ਖੁਸ਼ਬੂ ਬਹੁਤ ਘੈਂਟ ਆ ਰਹੀ ਹੈ ਜੀ ਚੌਲਾਂ ਦੇ ਰਿੱਝਦਿਆਂ ਦੀ, ਤੇ ਹਲਕਾ ਹਲਕਾ ਫਲੇਵਰ ਦੇਸੀ ਘਿਓ ਦਾ ਵੀ ਵਿੱਚ ਹੀ। ਆਪਣਾ ਉਹਨੂੰ ਰਿੱਝੀ ਜਾਂਦੀ, ਹੁਣ ਆਪਾਂ ਚੱਲਦੇ ਹਾਂ ਮੰਮੀ ਕੋਲ। ਆਹ ਦੇਖੋ ਜੀ, ਮੰਮੀ ਚੁੱਲ੍ਹੇ 'ਤੇ ਅੱਗ ਮਚਾਈ ਬੈਠੀ ਹੈ ਜੀ।
ਮਾਈ ਫੇਵਰੇਟ ਆ ਚੁੱਲ੍ਹੇ ਤੇ ਖਾਣਾ ਬਣਾਉਣਾ, ਤਾਂ ਮੈਨੂੰ ਬਹੁਤ ਪਸੰਦ ਆ ਜੀ।
ਸੁੱਕੀ ਸੁੱਕੀ ਬਣਾਵਾਂਗੇ ਜੀ, ਮਜ਼ਾ ਆਉਂਦਾ ਫਿਰ ਸੁੱਕੀ ਸੁੱਕੀ ਸਬਜ਼ੀ ਖਾਣ ਦਾ। ਦੇਖੋ,
ਸਬਜ਼ੀ ਬਣਾਵਾਂਗੇ ਆਪਾਂ, ਸਰ੍ਹੋਂ ਦਾ ਪਾਵਾਂਗੇ ਭਾਈ ਤੇਲ, ਵਿੱਚ ਭੁੰਨਾਂਗੇ ਸਾਬਤੀ ਲਸਣ, ਕਿਉਂਕਿ ਸਾਬਤੀ ਲਸਣ ਅਸੀਂ ਤਾਂ ਪਾਉਣੇ ਆ ਵੀ ਸਾਰੀ ਸਬਜ਼ੀ 'ਚ ਉਹਦੀ ਕੱਚੀ ਜਿਹੀ ਸਮੈਲ ਬਿਲਕੁਲ ਨਹੀਂ, ਕਿਉਂਕਿ ਜਿਹੜੀ ਸਾਬਤੀ ਲਸਣ ਆ, ਜਿਹਨੂੰ ਨਹੀਂ ਪਸੰਦ ਉਹ ਆਪਾਂ ਕੱਢ ਸਕਦੇ ਹਾਂ ਵੀ ਦੂਜੇ ਦੀ ਸਬਜ਼ੀ 'ਚ ਪਾ ਸਕਦੇ ਹਾਂ। ਲਸਣ ਤਾਂ ਇੱਕ ਬਹੁਤ ਵਧੀਆ ਚੀਜ਼ ਹੈ, ਪਰ ਲੋਕ ਪਤਾ ਨਹੀਂ ਕਿਉਂ ਨਹੀਂ ਖਾਂਦੇ, ਅਸੀਂ ਲਸਣ ਤੋਂ ਬਿਨਾਂ ਸਬਜ਼ੀ ਨਹੀਂ ਬਣਾਉਂਦੇ।
ਤੇਲ ਪਾ ਲਓ ਮੰਮੀ ਜੀ।
ਹਾਂ, ਗਰਮ ਹੋ ਗਿਆ।
ਤੇ ਜਿਹੜਾ ਤੇਲ ਆਪਾਂ ਕੱਚੀ ਘਾਣੀ ਦਾ ਆਪ ਖੁਦ ਕਢਵਾ ਕੇ ਲੈ ਕੇ ਆਉਂਦੇ ਹਾਂ ਜੀ, ਆਪਾਂ ਇਹੀ ਪ੍ਰੇਫਰ ਕਰਦੇ ਹਾਂ ਜੀ ਕਿ ਤੁਸੀਂ ਜਿਹੜਾ ਤੇਲ ਆ ਸਰ੍ਹੋਂ ਦਾ ਤੇਲ ਲੈ ਕੇ ਆਉਣਾ ਤਾਂ ਕੱਚੀ ਘਾਣੀ ਦਾ ਕਢਵਾ ਕੇ, ਜਾਂ ਕੋਈ ਨੇੜੇ ਤੁਹਾਨੂੰ ਕੋਈ ਲੱਗਦਾ ਕੋਈ ਕੋਈ ਫੈਕਟਰੀ ਆ, ਉੱਥੋਂ ਲੈ ਕੇ ਆਇਆ ਕਰੋ।
ਅਸੀਂ ਸਰ੍ਹੋਂ ਦਾ ਤੇਲ ਵੱਧ ਤਾਂ ਖਾਂਦੇ ਹਾਂ ਜੀ, ਇਹਦੇ ਨਾਲ ਅੱਖਾਂ ਉੱਖਾਂ ਨੂੰ, ਜੋੜਾਂ ਨੂੰ, ਸਾਰੇ ਕਾਸੇ ਨੂੰ ਚੰਗਾ ਇਹ ਸਰ੍ਹੋਂ ਦਾ ਤੇਲ ਆ ਜਿਹੜਾ। ਤੇ ਅੱਜ ਦੀਪੂ ਦੀ ਫਰਮਾਇਸ਼ ਤੇ ਬਣ ਰਿਹਾ ਸਾਰਾ ਕੁਛ। ਆਹ ਦੇਖੋ ਜੀ, ਅਸੀਂ ਸਿੰਪਲ ਤਰੀਕੇ ਨਾਲ ਚੀਜ਼ਾਂ ਬਣਾਉਣੇ ਆ। ਤੁਸੀਂ ਐਂ ਦੇਖੋ, ਆਹ ਸਾਬਤੀ ਲਸਣ ਹੈ, ਸਾਬਤੀਆਂ ਮਿਰਚਾਂ। ਸਾਬਤੀਆਂ ਮਿਰਚਾਂ ਦਾ ਕਾਰਨ ਕੀ ਹੈ ਜੀ, ਜਿਵੇਂ ਬੱਚੇ ਹੁੰਦੇ ਆ ਘਰ ਦੇ ਵਿੱਚ, ਕੋਈ ਮਿਰਚ ਖਾਣਾ ਪਸੰਦ ਨਹੀਂ ਕਰਦਾ, ਇਹਦਾ ਅਸਰ ਆ ਜਿਹੜਾ ਉਹ ਤੇਲ 'ਚ ਨਿਕਲ ਜਾਣਾ, ਠੀਕ ਹੈ। ਫਿਰ ਆਹ ਮਿਰਚਾਂ ਤੁਸੀਂ ਅਚਾਰ ਵਾਂਗੂ ਕੱਢ ਕੇ ਰੋਟੀ ਨਾਲ ਸਾਈਡ ਤੇ ਧਰ ਕੇ ਖਾ ਸਕਦੇ ਹੋ। ਸਾਡੇ 'ਚ ਅਸੀਂ ਕੱਢ ਲੈਂਦੇ ਇਹਨਾਂ ਨੂੰ, ਕਿਉਂਕਿ ਜ਼ਿਆਦਾ ਮੈਂ ਮਿਰਚਾਂ ਖਾ ਜਾਂਦੀ ਹਾਂ, ਦੀਪੂ ਵੀ ਖਾਂਦਾ, ਫਿਰ ਇਹ ਸਾਬਤੀਆਂ ਨਿਕਲ ਜਾਂਦੀਆਂ, ਦਾ ਅਸਰ ਸਬਜ਼ੀ 'ਚ ਨਿਕਲ ਜਾਂਦਾ। ਆਹ ਆਲੂ ਚੀਰੇ ਪਏ ਆ ਜੀ ਤੁਹਾਡੇ ਸਾਹਮਣੇ, ਤੇ ਮੋਟੇ ਮੋਟੇ ਗੰਢੇ। ਅਸੀਂ ਕਦੇ ਵੀ ਨਜਾਇਜ਼ ਬਰੀਕ ਕਰਕੇ ਗੰਢੇ ਨਹੀਂ ਪਾਉਂਦੇ।
ਇਹ 'ਚ ਗੰਢਾ ਮੋਟਾ ਵਧੀਆ ਲੱਗਦਾ, ਫਲੇਵਰ ਹੋਣਾ ਚਾਹੀਦਾ ਸਬਜ਼ੀ 'ਚ ਆਪਾਂ ਜਦੋਂ ਵੀ ਕੋਈ ਸਬਜ਼ੀ ਬਣਾਉਂਦੇ ਹਾਂ।
ਹਾਂ, ਕਿਉਂਕਿ ਜਾਂ ਤਾਂ ਅਸੀਂ ਜਾਂ ਤਾਂ ਅਸੀਂ ਗੰਢੇ ਕੁੱਟ ਕੇ ਪਾਉਣੇ ਤੇ ਜਾਂ ਫਿਰ ਅਸੀਂ ਮੋਟੇ ਚੀਰ ਕੇ ਪਾਉਣੇ ਆ, ਵੀ ਉਹ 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 ਨਹੀਂ ਸਾਨੂੰ ਚੰਗੇ ਲੱਗਦੇ, ਨੇ ਨਿੱਕੇ ਨਿੱਕੇ ਕੌਲੀ 'ਚ ਖਿਲਰੇ ਜਿਹੇ ਪਏ ਹੁੰਦੇ ਆ।
ਨਹੀਂ, ਇੱਕ ਨਾ ਜਦੋਂ ਆਪਾਂ ਕੋਈ ਸਬਜ਼ੀ ਬਣਾਉਣੇ ਜਾਂ ਚੀਜ਼ ਕੋਈ ਪਤਾ ਲੱਗੇ, ਫਲੇਵਰ ਹੋਣਾ ਚਾਹੀਦਾ। ਹਾਂਜੀ, ਆਪਾਂ ਚੀਜ਼ ਪਾਈ ਹੈ ਵਿੱਚ ਉਹਦਾ ਫਲੇਵਰ ਰੱਖੋ ਜੀ, ਫਿਰ ਬ- ਮਜ਼ਾ ਵੀ ਆਉਂਦਾ ਖਾਣ ਦਾ।
ਦੀਪੂ, ਉੱਥੋਂ ਮਾੜੀ ਜਿਹੀ ਹਿੰਗ ਚੱਕ ਲਿਆ ਪੁੱਤ, ਜੇ ਹਿੰਗ ਪਾਈ ਜਾਵੇ ਆਲੂਆਂ 'ਚ ਨਾ ਤੇ ਥੋੜਾ ਜਿਹਾ ਫਾਇਦਾ ਹੋ ਜਾਂਦਾ ਆਲੂਆਂ ਦਾ ਬੈ ਬੂ ਨੂੰ। ਜੇ ਹਿੰਗ ਚੱਕ ਲਿਆ ਮੇਰਾ ਪੁੱਤ, ਮੇਰਾ ਸਾਨੂੰ
ਆ ਲਓ ਜੀ ਹਿੰਗ ਮੰਮੀ, ਆਹ ਦੇਖੋ ਹਿੰਗ ਪਾਉਣੇ।
ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਲਸਣ ਸਾਬਤੀ ਛੱਡਤੀ, ਜੀਰਾ ਪਾਤਾ ਤੇ ਇੱਕ ਚੁਟਕੀ ਪਾਵਾਂਗੇ ਆਪਾਂ ਹਿੰਗ। ਹਿੰਗ ਇੱਕ ਚੁਟਕੀ ਪਾਇਆ ਕਰੋ ਜੀ, ਨਹੀਂ ਫਿਰ ਇਹ ਸਮੈਲ ਜੀ ਦੇਣ ਲੱਗ ਜਾਂਦੀ ਹੈ। ਇੱਕ ਚੁਟਕੀ ਤੇਲ 'ਚ ਤਲਣੀ ਆ, ਊਂ ਨਹੀਂ ਪਾਉਣੀ। ਜੇ ਤੁਸੀਂ ਊਂ ਪਾਓਗੇ ਇਹਦੀ ਸਮੈਲ ਜੀ ਆਊਗੀ ਵੀ ਹੋਰ ਹੀ, ਤੇ ਬਟ ਜਦੋਂ ਤੁਸੀਂ ਤੇਲ 'ਚ ਤੱਤੇ 'ਚ ਪਾ ਦੋਗੇ ਫਿਰ ਕੁਛ ਨਹੀਂ ਪਤਾ ਲੱਗਦਾ, ਘਰਦਿਆਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ 'ਚ ਹਿੰਗ ਪਾਈ ਹੈ। ਆ ਦੇਖੋ ਜੀ, ਆਪਣੀ ਜਿਹੜੀ ਲਸਣ ਆ ਥੋੜ੍ਹੀ ਜਿਹੀ ਕਾੜਨੀ ਜ਼ਰੂਰੀ ਹੈ, ਕਿਉਂਕਿ ਇਹਦਾ ਜਿਹੜਾ ਤੱਤ ਹੈ ਸਾਰਾ ਉਹ ਤੇਲ 'ਚ ਨਿਕਲ ਜਾਂਦਾ।
ਜਦੋਂ ਸੂੰਗੜਨ ਜੇ ਲੱਗ ਜੇ ਉਦੋਂ ਬਸ ਗੰਢੇ ਪਾ ਦੇ।
ਆ ਦੇਖੋ।
ਹਾਂ ਮੰਮੀ।
ਹਾਂਜੀ ਬੇਟਾ, ਜਦੋਂ ਹਲਕੇ ਜਿਹੇ ਬਰਾਊਨ ਪਿਆਜ਼ ਹੋ ਗਏ ਜੀ, ਉਦੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਆਲੂਆਂ ਨੂੰ ਵੀ ਆਪਾਂ ਜਿਹੜੇ ਕਿ ਸਾਡਾ ਸਬਜ਼ੀ ਬਣਾਉਣ ਦਾ ਇਹੀ ਤਰੀਕਾ ਹੈ ਵੀ ਅਸੀਂ ਜਿਵੇਂ ਵਿੱਚ ਲੋਕ ਇਹਦੇ ਵਿੱਚ ਹੁਣ ਲੂਣ ਮਿਰਚ ਪਾ ਕੇ ਫੇਰ ਸਬਜ਼ੀ ਪਾਉਂਦੇ ਖੱਟੀ ਹੋਈ, ਅਸੀਂ ਐ ਨਹੀਂ ਪਾਉਂਦੇ। ਅਸੀਂ ਪਹਿਲਾਂ ਲਸਣ ਭੁੰਨ ਲਈ, ਥੋੜ੍ਹੇ ਜਿਹੇ ਪਿਆਜ਼ ਭੁੰਨਾਂਗੇ ਹਲਕੇ ਜਿਹੇ, ਜਦੋਂ ਕੱਚੇ ਰਹਿ ਗਏ ਤੇ ਫਿਰ ਉਹ ਸਬਜ਼ੀ ਭੁੰਨਦੇ ਆ ਨਾਲ ਜੀ। ਕੁਛ ਵੀ ਹੋਵੇ, ਚਾਹੇ ਕੱਦੂ, ਆਲੂ, ਜੋ ਮਰਜ਼ੀ ਸਬਜ਼ੀ ਹੋਵੇ ਜੀ, ਫਿਰ ਅਸੀਂ ਉਹਦੇ ਨਾਲ ਨਾ ਸਬਜ਼ੀ ਇੰਨੀ ਟੇਸਟੀ ਬਣਦੀ ਹੈ ਜੀ, ਬਸ ਸਿਰਾ ਗੱਲਬਾਤ ਹੁੰਦੀ ਹੈ ਜੀ। ਆਹ ਦੇਖੋ, ਜਿਹੜੇ ਹੁਣ ਆਪਣੇ ਪਿਆਜ਼ ਆ ਨਾ ਉਹ ਕੁਛ ਫਰ ਕੁਛ ਫਰਾਈ ਹੋ ਗਏ, ਕਿਉਂਕਿ ਇਹ ਵੱਡੇ ਕੱਟੇ ਹੋਏ ਆ, ਇਹਨਾਂ ਦਾ ਕੱਚਾਪਣ ਬਿਲਕੁਲ ਨਹੀਂ ਆਊਗਾ ਵੱਡੇ ਕੱਟੇ ਪਿਆਜ਼ਾਂ ਦਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀ
ਆਲੂ।
ਆਲੂ। ਆਹ ਦੇਖੋ, ਆਲੂ ਵੀ ਆਪਾਂ ਫਰਾਈ ਕਰਾਂਗੇ।
ਫਿਰ ਖੜਮੇ ਬਣ ਜਾਂਦੇ, ਬਸ ਸਵਾਦ ਆਉਂਦਾ ਜੀ।
ਉਹ ਫਰਾਈ ਨਹੀਂ ਕਰਾਂਗੇ, ਸੌਰੀ, ਫਰਾਈ ਤਾਂ ਉਹ ਹੁੰਦਾ ਜੀ ਜਿਹਦੇ ਵਿੱਚ ਆਪਾਂ ਬਾਹਲਾ ਤੇਲ ਪਾ ਕੇ ਕੱਢ ਕੇ, ਯਾਨੀ ਕਿ ਭੁੰਨਾਂਗੇ।
ਦੇਖੋ
ਸਬਜ਼ੀ ਬਣਾਉਣ ਵੇਲੇ ਪੂਰਾ ਧਿਆਨ ਰੱਖਣਾ, ਤਾਹਾਂ ਤੋਂ ਕੋਈ ਵੀ ਕੋੜ ਕਿਰਲੀ ਕੋਈ ਜਾਨਵਰ ਡਿੱਗ ਸਕਦਾ, ਕਿਉਂਕਿ ਚੁੱਲ੍ਹੇ ਦਾ ਸੇਕ ਇਹੋ ਜਿਹਾ ਹੁੰਦਾ। ਸਬਜ਼ੀ ਬਣਾਉਣ ਵੇਲੇ ਸਬ ਤੁਹਾਡਾ ਧਿਆਨ ਸਿਰਫ ਸਬਜ਼ੀ ਸਬਜ਼ੀ ਦੇ ਵਿੱਚ ਹੋਣਾ ਚਾਹੀਦਾ।
ਹੋਰ ਕਿਤੇ ਚਿਕਨ ਚੱਲ ਪਏ ਨਾਲ ਆਲੂ ਨਾਲ।
ਚਿਕਨ ਦੀ ਤਾਂ ਖੈਰ ਆ, ਕਿਸੇ ਦੀ ਜਾਨ ਜਾ ਸਕਦੀ ਆ। ਸਬਜ਼ੀ ਜਿੰਨਾ ਚਿਰ ਕੋਲੇ ਬੈਠੋ ਤਾਂ ਨਿਗਾਹ ਰੱਖੋ, ਜਦੋਂ ਬਾਹਰ ਜਾਣਾ, ਪਾਸੇ ਜਾਣਾ, ਕੋਈ ਕੰਮ ਹੋ ਗਿਆ ਤਾਂ ਸਬਜ਼ੀ ਨੂੰ ਢੱਕ ਕੇ ਹੀ ਜਾਣਾ, ਇਹ ਆਦਤ ਤੁਹਾਡੀ ਪੱਕੀ ਹੋਣੀ ਚਾਹੀਦੀ ਹੈ, ਠੀਕ ਹੈ। ਕਦੇ ਵੀ ਕੋਈ ਵੀ ਚੀਜ਼ ਨੰਗੀ ਛੱਡ ਕੇ ਦੂਰ ਨਾ ਜਾਓ, ਕਿਉਂਕਿ ਉਹਨੇ ਦੇ ਵਿੱਚ ਕੁਛ ਵੀ ਡਿੱਗ ਸਕਦਾ ਸਬਜ਼ੀ ਦੇ ਵਿੱਚ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣਾ ਖਾਣਾ ਕੋਲੇ ਬਹਿ ਕੇ ਬਣਾਓ, ਜਮਾਂ ਆਪਦੀ ਨਿਗਾਹ ਹੇਠਾਂ। ਕਈ ਵਾਰ ਦੇਖਿਆ ਸਬਜ਼ੀਆਂ ਰਿੱਝੀ ਜਾਂਦੀਆਂ ਉਹਨਾਂ ਦੇ, ਸਾਗ ਰਿੱਝੀ ਜਾਂਦਾ ਹੁੰਦਾ ਅਤੇ ਉਹ ਸਾਗ ਦੇ ਉਹ ਨੰਗਾ ਸਾਗ ਰਿੱਝੀ ਜਾਂਦਾ ਹੁੰਦਾ, ਬੀਬੀਆਂ ਕੰਮ ਕਰਦੀਆਂ ਫਿਰਦੀਆਂ। ਸਾਡੇ ਨੇੜੇ ਇੱਥੇ ਪਿੰਡ ਹੈਗਾ ਜੀ ਦੀਪੂ, ਪਹਿਲਾ ਪਿੰਡ ਕਿਹੜਾ ਜਦੋਂ ਆਪਾਂ ਬੱਬੂ ਕੇ ਪਿੰਡ ਨੂੰ ਮੁੜਦੇ ਹਾਂ, ਉਹ ਕਿਹੜਾ?
ਮਾਈਸਰ ਖਾਨਾ।
ਨਹੀਂ, ਮਾਈ ਸਰਖਾਨ ਤੋਂ ਬਾਅਦ ਆਉਂਦਾ ਪਿੰਡ ਚਨਾਥਲ ਖਾਨਾ, ਪਤਾ ਨਹੀਂ ਚਨਾਥਲ ਖਾਨਾ, ਪਤਾ ਨਹੀਂ ਕੁਛ ਖਾਨਾ। ਉੱਥੇ ਵਿਚਾਰਿਆਂ ਨੇ, ਮਾਈ ਨੇ ਵਿਚਾਰੀ ਨੇ ਉਹ ਸਾਗ ਸੀਗਾ, ਜਿਵੇਂ ਹੁਣ ਵਿਚਾਰੀ ਵੀ ਆ ਖੇਤ ਬੰਨੇ ਕੰਮ ਧੰਦਾ ਕਰਦੀ ਸੀ, ਉਹਨੇ ਸਾਗ ਐ ਨੰਗਾ ਰਿੰਨਣਾ ਧਰ ਲਿਆ ਵਿਚਾਰੀ ਨੇ। ਵੀ ਜਿਵੇਂ ਆਪਾਂ ਕਹਿੰਦੇ ਨਾ ਵੀ ਸਾਗ ਨੂੰ ਢੱਕੋ ਨਾ ਰਿੰਨੀ ਜਾਂਦੇ, ਸਾਡਾ ਰੂਲ ਆ ਵੀ ਸਾਗ ਜਿੰਨਾ ਚਿਰ ਉਹ ਉਬਲੀ ਜਾਂਦਾ ਅਸੀਂ ਕੋਲੇ ਬੈਠੇ ਰਹਿੰਦੇ ਵੀ ਕੋਈ ਚੀਜ਼ ਨਾ ਡਿੱਗ ਪਏ। ਤੇ ਉਹ ਵਿਚਾਰੀ ਕਿਤੇ ਐਂ ਧਰ ਕੇ ਸਾਗ ਆਪ ਮੈਸਾਂ ਮੂਸਾਂ ਨੂੰ ਪਾਣੀ ਪਿਆਉਂਦੀ ਫਿਰਦੀ ਰਹੀ ਵਿਚਾਰੀ, ਉਹਦੇ ਵਿੱਚ ਕੋਈ ਜ਼ਹਿਰੀਲਾ ਜਾਨਵਰ, ਕਹਿੰਦੇ ਆ ਵੀ ਸੱਪ ਦਾ ਬੱਚਾ ਡਿੱਗਿਆ ਸੀਗਾ, ਠੀਕ ਹੈ ਜੀ। ਕਿਉਂਕਿ ਇੱਥੇ ਮੌੜਾ ਹਸਪਤਾਲ 'ਚ ਹੀ ਲਿਆਂਦੇ ਸੀ ਉਹ, ਮੈਨੂੰ ਤਾਂ ਪਤਾ ਗਾ ਵੀ ਉਦੋਂ ਹਸਪਤਾਲ ਦੇ ਵਿੱਚ ਪਤਾ ਨਹੀਂ ਅਸੀਂ ਦਵਾਈ ਲੈਣ ਗਏ ਸੀ ਜਦੋਂ ਹਾਹਾਕਾਰ ਮੱਚੀ ਹੋਈ ਸੀ। ਉਹ ਵਿਚਾਰੀ ਮਾਈ ਨੇ ਉਹ ਸਾਗ ਕਿਤੇ ਰਿੰਨੀ ਗਈ ਤੇ ਵਿੱਚ ਤੇ ਸੱਪ ਦਾ ਬੱਚਾ ਬੁੱਚਾ ਡਿੱਗ ਪਿਆ, ਕਿਉਂਕਿ ਆਪਣੇ ਜਿਹੜੀਆਂ ਛੱਤਾਂ ਹੁੰਦੀਆਂ ਉਹ ਵਿਚਾਰੇ ਠੀਕ ਪਰਿਵਾਰ ਚੋਂ ਸੀ ਹਨਾ, ਵੀ ਕੀ ਪਤਾ ਕਿਹੋ ਜਿਹੀ ਸੱਤ ਸੀ ਉਹਨਾਂ ਦੇ, ਆਪਾਂ ਤਾਂ ਸੱਤ ਦੇਖੀ ਨੀ ਗੀ। ਉੱਥੋਂ ਕਿਤੇ ਸੱਪ ਉਹ ਸਾਗ ਦੇ ਵਿੱਚ ਰਿੱਝ ਰੁੱਝ ਗਿਆ, ਕਿਉਂਕਿ ਹਨੇਰਾ ਹੁੰਦਾ ਜੀ, ਆਪਾਂ ਜਦੋਂ ਖੇਤਾਂ 'ਚ ਕੰਮ ਕਰਦੇ ਆ ਕੇ ਬਣਾਈਏ ਹਨੇਰਾ ਹੁੰਦਾ ਹਨਾ, ਉਹ ਵਿਚਾਰੀ ਖੇਤਾਂ 'ਚ ਕੰਮ ਕਰਦੀ ਸੀ ਤੇ ਉਹਨੇ ਉਹ ਰਿੰਨੀ ਗਈ, ਹਨੇਰਾ ਹੋ ਗਿਆ ਘੋਟਦਿਆਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਹੁਣ ਹੈਂਡੀਆਂ ਜੀਆਂ ਆ ਗਈਆਂ, ਅੱਗੇ ਤਾਂ ਚੱਲ ਬੰਦਾ ਘੋਟਣੀ ਨਾਲ ਘੋਟਦਾ ਸੀ, ਪਤਾ ਲੱਗ ਜਾਂਦਾ ਸੀਗਾ, ਹੁਣ ਕਿੱਥੇ ਪਤਾ ਲੱਗਦਾ, ਹੁਣ ਤਾਂ ਉਹ ਦੂਜੀਆਂ ਬਿਜਲੀ ਵਾਲੀਆਂ ਹੈਂਡ, ਵੈਸੇ ਅਸੀਂ ਤਾਂ ਘੋਟਣੀ ਨਾਲ ਹੀ ਘੋਟਦੇ ਹਾਂ ਸਾਗ। ਤੇ ਉਹ ਉਹ ਆ ਗਈਆਂ ਜੀ ਆਪਣੀਆਂ ਹੈਂਡੀਆਂ ਜੀਆਂ, ਉਹ ਵਿਚਾਰੀ ਨੇ ਕੀ ਕੀਤਾ, ਉਹਨੇ ਹੈਂਡੀ ਨਾਲ ਸਾਗ ਚੱਕ ਤੇ ਫੱਟੇ। ਉਹ ਹੈਂਡੀ ਤਾਂ ਛੱਡਦੀ ਕੁਛ ਨਹੀਂ ਸੀ, ਉਹ ਤਾਂ ਸਾਗ ਦਾ ਨਹੀਂ ਪਤਾ ਲੱਗਣ ਦਿੰਦੀ, ਸਾਗ ਨੂੰ ਐਂ ਬਣਾ ਦਿੰਦੀ ਆ ਜਿਵੇਂ ਪਿਉਰੀ ਹੁੰਦੀ ਆ, ਜਾਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੂਪ ਹੁੰਦਾ। ਉਹ ਵਿੱਚ ਹੀ ਵਿਚਾਰੀ ਨੇ ਕਿਤੇ ਘੋਟ ਘੂਟਤਾ, ਠੀਕ ਆ, ਕਿਉਂਕਿ ਥੱਕਿਆ ਅੱਕਿਆ ਹੁੰਦਾ ਜੀ ਬੰਦਾ, ਗਰੀਬ ਬੰਦਾ ਜਿਹੜਾ ਦਿਹਾੜੀਦਾਰ ਬੰਦਾ, ਉਹ ਕੀ ਕਰੂਗਾ ਹਨਾ। ਤੇ ਉਹ ਵਿੱਚ ਹੀ ਘੋਟਤਾ ਵਿਚਾਰੀ ਨੇ, ਆਪ ਖਾ ਲਿਆ, ਮੁੰਡੇ ਨੇ ਖਾ ਲਿਆ, ਤੇ ਇੱਕ ਮੁੰਡੇ ਨੇ ਹਜੇ ਉਹਦੇ ਨੇ ਆਉਣਾ ਸੀਗਾ। ਦੋਨੇ ਮਾਂ ਪੁੱਤਾਂ ਨੂੰ ਖਾਂਦਾ ਸਾਰ ਜੀ ਉਲਟੀਆਂ ਲੱਗ ਗਈਆਂ। ਤੇ ਉਹਦੀ ਵਧੀ ਸੀ ਵਿਚਾਰੇ ਦੀ, ਉਹਨੇ ਆ ਕੇ ਹਜੇ ਉਹਨੂੰ ਉਹਨੂੰ ਕਿਸੇ ਨੇ ਫੋਨ ਕਰਤਾ ਵੀ ਭਾਈ ਰੋਟੀ ਖਾਧੀ ਸੀ ਤੇਰੀ ਮੰਮੀ ਨੇ ਤੇ ਤੇਰੇ ਭਰਾ ਨੇ, ਤੇ ਪਤਾ ਨਹੀਂ ਕੀ ਹੋ ਗਿਆ, ਉਲਟੀਆਂ ਲੱਗ ਗਈਆਂ। ਉਹ ਸਾਡੇ ਇੱਥੇ ਮੌੜ ਮੰਡੀ ਲਿਆਂਦੇ ਜੀ, ਪਵਨ ਡਾਕਟਰ ਦੇ ਹੋਸਪਿਟਲ 'ਚ ਲਿਆਂਦੇ। ਇੱਥੇ ਆ ਕੇ ਵਿਚਾਰਿਆਂ ਦੀ ਵੀ ਬਥੇਰੇ ਟੀਕੇ ਟੱਲੇ ਲਾਏ ਹਨਾ ਜੀ, ਤੇ ਪਤਾ ਨਾ ਲੱਗੇ ਵੀ ਉਲਟੀਆਂ ਕਾਹਤੋਂ ਲੱਗੀਆਂ, ਉਹ ਟੀਕੇ ਲਾਈ ਗਏ ਉਲਟੀਆਂ ਦੇ। ਤੇ ਬਾਅਦ 'ਚ ਜਦੋਂ ਵੀ ਚੈੱਕ ਹੋਇਆ, ਉਦੋਂ ਪਤਾ ਲੱਗਿਆ ਵੀ ਜ਼ਹਿਰੀਲੀ ਚੀਜ਼ ਸੀ ਉਹ ਖਾਣੇ ਦੇ ਵਿੱਚ, ਕਿਉਂਕਿ ਉਹ ਜਦੋਂ ਚੈੱਕ ਹੁੰਦਾ ਫਿਰ ਉਹ ਖਾਣਾ ਚੈੱਕ ਹੋਇਆ ਉਹਨਾਂ ਦਾ ਵਿਚਾਰਿਆਂ ਦਾ। ਉਹ ਪੁੱਛਿਆ ਡਾਕਟਰ ਨੇ ਵੀ ਖਾਧਾ ਕੀ ਆ, ਚੱਕ ਕੇ ਲਿਆਓ ਘਰੋਂ। ਫਿਰ ਉਹ ਸਾਗ ਲਿਆਂਦਾ ਪਾ ਕੇ, ਕਹਿੰਦੇ ਜੀ ਸਾਗ ਨਾਲ ਰੋਟੀ ਖਾਧੀ ਆ। ਪਹਿਲਾਂ ਵਿਚਾਰਿਆਂ ਦੇ ਐ ਟੀਕੇ ਲਾਈ ਗਏ ਵੀ ਤੇਜ਼ਾਬ ਬਣ ਗਿਆ, ਉਹ ਕਹਿੰਦੇ ਦੋਨਾਂ ਦੇ ਥੋੜ੍ਹੀ ਤੇਜ਼ਾਬ ਬਣੂਗਾ। ਉਦੋਂ ਪਤਾ ਲੱਗਿਆ ਤੇਜ਼ਾਬ ਖਾਣੂ ਸੀ, ਜ਼ਹਿਰੀਲੀ ਚੀਜ਼ ਸੀ। ਵਿਚਾਰੇ ਦੋਨੇ ਮਾਂ ਪੁੱਤਾਂ ਦੀ ਮੌਤ ਹੋ ਗਈ ਇੱਥੇ ਸਾਡੇ ਮੌੜ ਹਸਪਤਾਲ 'ਚ। ਤੇ ਬਹੁਤ ਦੁੱਖ ਦੀ ਗੱਲ ਹੈ। ਇਸ ਕਰਕੇ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਆਪਦੀ ਚੀਜ਼ ਕੋਲੇ ਬਹਿ ਕੇ ਰਿੰਨ੍ਹਿਆ ਕਰੋ। ਉਹ ਚੀਜ਼ ਦੇਖੀ ਹੈ, ਦੇਖੀ ਕਰਕੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਵੀ ਆਪਣੀ ਚੀਜ਼ ਕੋਲੇ ਬਹਿ ਕੇ ਬਣਾਓ, ਆਰਾਮ ਨਾਲ ਬਣਾਓ, ਇੰਨੀ ਕਾਹਲ ਨਾ ਕਰੋ ਵੀ ਤੁਹਾਡੀ ਜ਼ਿੰਦਗੀ ਤੋਂ ਪਿਆਰਾ ਤੁਹਾਡੇ ਲਈ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਜ਼ਿੰਦਗੀ ਪਰਮਾਤਮਾ ਦੀ ਦਿੱਤੀ ਹੈ, ਉਹਨੂੰ ਹੰਢਾਓ, ਠੀਕ ਆ। ਮਰਨੀ ਆਪਣੀ ਆਪਣੀ ਹੈ। ਤੇ ਉਹ ਮਰ ਗਏ, ਉਹ ਮੁੰਡੇ ਦੀ ਵਧੀ ਸੀ ਵਿਚਾਰਾ, ਉਹ ਹਲੇ ਆਇਆ ਨਹੀਂ ਸੀ। ਜੇ ਕਿਤੇ ਉਹ ਵੀ ਸਾਗ ਖਾ ਲੈਂਦਾ, ਉਹ ਵੀ ਮਰ ਜਾਂਦਾ, ਪਰਿਵਾਰ ਹੀ ਖਤਮ ਹੋ ਜਾਂਦਾ ਨਾ। ਵਿਚਾਰੀ ਦੇ ਦੋ ਮੁੰਡੇ ਸੀ, ਠੀਕ ਹੈ। ਉਹਨੂੰ ਫੋਨ ਕਰਤਾ ਤੇ ਉਹਨੇ ਕਿਹਾ, ਤੇ ਸਾਗ ਲੈਬ 'ਚ ਟੈਸਟ ਹੋਇਆ ਤੇ ਫਿਰ ਪਤਾ ਲੱਗਿਆ ਵੀ ਸਾਗ ਦੇ ਵਿੱਚ ਜ਼ਹਿਰ ਸੀਗੀ, ਜ਼ਹਿਰ ਹੀ ਜ਼ਹਿਰ ਸਾਗ 'ਚ ਜੀ। ਫਿਰ ਉਹਨਾਂ ਨੇ ਦੱਸਿਆ ਵੀ ਇਹ ਸੱਪ ਦੀ ਜ਼ਹਿਰ ਹੋ ਸਕਦੀ ਹੈ, ਵੀ ਇੰਨੀ ਜ਼ਹਿਰ ਕੀ ਆਪ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੀਆਂ ਪਰਿਵਾਰ ਨੂੰ,
ਤੇ ਜਿਹੜਾ ਬੱਚਾ ਸੱਪ ਦਾ ਬੱਚਾ ਹੁੰਦਾ, ਜ਼ਹਿਰ ਉਹ ਵੀ ਜ਼ਿਆਦਾ ਤੇਜ਼ ਹੁੰਦੀ ਹੈ ਬੱਚੇ ਦੀ।
ਹਾਂ, ਆਪਣੀਆਂ ਫੈਮਲੀਆਂ ਨੂੰ ਸੇਫ ਰੱਖੋ। ਕੋਈ ਵੀ ਚੀਜ਼ ਨੰਗੀ ਨਾ ਰਿੰਨੋ, ਨੰਗੀ ਰਿੰਨਣੀ ਹੈ ਤਾਂ ਕੋਲੇ ਖੜੋ, ਤੁਹਾਡੀ ਅੱਖ ਚੀਜ਼ ਇਹਦੇ 'ਚ ਹੋਣੀ ਚਾਹੀਦੀ ਹੈ। ਜੇ ਤੁਸੀਂ ਪਾਸੇ ਜਾਂਦੇ ਤਾਂ ਢੱਕ ਕੇ ਜਾਓ, ਚਾਹੇ ਚੀਜ਼ ਮੱਚ ਜੇ।
ਵੀਡੀਓ ਲੰਮੀ ਹੋਈ ਜਾਂਦੀ ਮੰਮੀ।
ਕੋਈ ਨਹੀਂ ਪੁੱਤ, ਫਿਰ ਹੁਣ ਦੱਸਣਾ ਤਾਂ ਹੈਗਾ ਹੀ ਭਾਈ ਇਹ ਚੀਜ਼ ਵਰਤੀ ਹੈ। ਆਪਣਾ ਕੱਲੀਆਂ ਵੀਡੀਓ ਬਣਾਉਣ ਤੇ ਜ਼ੋਰ ਨਹੀਂ ਹੋਣਾ ਚਾਹੀਦਾ, ਦੱਸੋ ਵੀ ਲੋਕਾਂ ਨੂੰ ਵੀ ਇਹ ਚੀਜ਼ ਭਾਈ ਐਂ ਹੋ ਜਾਂਦੀ ਹੈ, ਠੀਕ ਹੈ। ਹੁਣ ਮੈਂ ਆਪਾਂ ਬੈਠੇ ਆ ਸੱਟ ਰਾ ਥੱਲੇ ਆਪਣੇ ਤਾਂ ਇੱਥੋਂ ਕੋਈ ਵੀ ਚੀਜ਼ ਮੰਨ ਲਾ ਪਰਾਂ ਤੋਂ ਚੜ੍ਹ ਕੇ ਆ ਕੇ ਤੇ ਥੱਲੇ ਆਪਣੇ ਕੜਛ ਕੜਾਹੀ 'ਚ ਡਿੱਗ ਸਕਦੀ ਹੈ। ਇਹ ਚੀਜ਼ਾਂ ਦੱਸਣੀਆਂ ਜ਼ਰੂਰੀ ਹੈ, ਕਿੱਥੇ ਨਿਗਾਹ ਹੋਵੇ ਬੰਦੇ ਦੀ, ਠੀਕ ਹੈ। ਸੋ ਹੁਣ ਤੁਹਾਨੂੰ ਜੀ ਆਹ ਆਲੂਆਂ ਦੀ ਸਬਜ਼ੀ ਆਪਾਂ ਭੁੰਨ ਲਈ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨੂਣ ਮਿਰਚ। ਨੂਣ ਮਿਰਚ ਪਾ ਕੇ ਹਲਕਾ ਜਿਹਾ ਪਾਣੀ ਪਾ ਕੇ ਰਿੰਨਾਂਗੇ ਤੇ ਇਹਨੂੰ ਸੁੱਕੀ ਸੁੱਕੀ ਬਣਾਵਾਂਗੇ। ਜਦੋਂ ਸਬਜ਼ੀ ਬਣ ਗਈ ਫਿਰ ਤੁਹਾਨੂੰ ਚੌਲ ਪਾ ਕੇ ਦਿਖਾਵਾਂਗੇ ਵੀ ਐਂ ਬਣੇ ਆ ਜੀ, ਠੀਕ ਹੈ ਜੀ। ਬਸ ਕੁਛ ਨਹੀਂ ਕਰਨਾ ਹੁਣ, ਸਾਡੇ ਆਲੂ ਭੁੱਜ ਗਏ ਚ ਨੂਣ ਮਿਰਚ ਅਸੀਂ ਆਪਦੇ ਹਿਸਾਬ ਦਾ ਹੀ ਪਾਵਾਂਗੇ, ਹਲਕਾ ਜਿਹਾ ਪਾਣੀ ਪਾਵਾਂਗੇ ਜਿਹਦੇ ਨਾਲ ਆਲੂ ਪੱਕ ਜਾਣ, ਹਨਾ ਜੀ। ਵੀ ਬਣਾਵਾਂਗੇ ਸੁੱਕੀ, ਕਿਉਂਕਿ ਸੁੱਕੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਹੈ ਚੌਲਾਂ ਨਾਲ। ਤੇ ਉਹ ਤੋਂ ਬਾਅਦ ਤੁਹਾਨੂੰ ਸਰਵ ਕਰਕੇ ਦਿਖਾਵਾਂਗੇ, ਦੀਪੂ ਖਾ ਕੇ ਦੱਸੂਗਾ ਕਿਵੇਂ ਬਣੇ ਆ ਜੀ। ਬਾਕੀ ਦੀਪੂ ਨੂੰ ਤਾਂ ਉਹੀ ਪਸੰਦ ਆ।
ਮੰਮੀ ਜੀ ਹੁਣ ਦੇਸੀ ਆਪਣਾ ਕੀ ਕਹਿੰਦਾ, ਦੇਸੀ ਕਹਿੰਦਾ ਗਿਆ, ਚੌਲਾਂ ਦਾ ਪਾਣੀ ਕੱਢ ਰਹੀ ਹੈ ਜੀ ਸਿੰਕ 'ਚ, ਤੇ ਆਪਾਂ ਦੇਸੀ ਘਿਓ ਦਾ ਡੱਬਾ ਲੈ ਕੇ ਆਂਦਾ। ਹੁਣ ਨਾ
ਆਹ ਦੇਖੋ ਚੌਲਾਂ ਦਾ ਜਿਹੜੀ ਬੈ ਸਾਰੀ ਨਿਕਲ ਗਈ ਆ, ਦੇਖ ਪਾਣੀ 'ਚ ਆ ਪਈ ਹੈ।
ਬਸ ਪਤਾ ਨਹੀਂ ਲੱਗਣਾ ਇਹਦੇ 'ਚ।
ਹੈਂ
ਹੁਣ ਚੌਲ ਦੇਖਿਓ ਕਿਵੇਂ ਹੋ ਜਾਣਗੇ। ਆਹ ਦੇਖੋ, ਹੁਣ ਆਪਾਂ ਇਹ 'ਚ ਪਾ ਦਾਂਗੇ ਦੇਸੀ ਘਿਓ ਚਮਚਾ ਨਾ ਮੰਮੀ ਜੀ,
ਚਮਚਾ ਪਾਓ, ਡੇਢ ਚਮਚਾ ਪਾਓ, ਤਾਂ ਤੁਹਾਡੇ ਸਵਾਦ ਤੇ।
ਫਿਰ ਤਾਂ ਆਪਣਾ ਦੋ ਹੀ ਠੋਕ ਲਾ।
ਚਮ ਦੇਸੀ ਘਿਓ ਤਾਂ ਖਾਧਾ ਚੰਗਾ ਹੀ ਚੰਗਾ ਹੈ।
ਆਪਾਂ ਤਿੰਨ ਚਮਚੇ ਪਾ ਤੇ ਦੇਸੀ।
ਆ ਕੇ ਉਧਰ ਹੀ ਰੱਖ ਦੀ ਦੀਪੂ, ਮੈਥੋਂ ਡੁੱਲ ਜਾਂਦਾ ਇੱਧਰੋਂ। ਚੰਗਾ ਮੇਰਾ।
ਜੀ ਜੀ ਜੀ।
ਆ ਦੇਖੋ ਜੀ, ਹੁਣ ਆਪਾਂ ਇਹਦੇ 'ਚ ਨਾ ਜਿਹੜਾ ਆਪਾਂ ਘਿਓ ਪਾਇਆ ਇਹਦੀ ਖੁਸ਼ਬੂ ਬਣ ਗਈ। ਇੰਨੇ ਟੇਸਟੀ ਲੱਗਣਗੇ ਇਹ, ਇਹਦਾ ਭਾਵੇਂ ਬੰਦਾ ਰੁੱਖੇ ਖਾਵੇ, ਰੁੱਖੇ ਵਾਲੇ ਸਵਾਦ ਲੱਗਦੇ, ਮੈਨੂੰ ਤਾਂ ਬਹੁਤ ਸਵਾਦ ਲੱਗਦੇ। ਆ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਕੇ ਨਾ ਇਹਨਾਂ ਨੂੰ ਆਪਾਂ ਹਲਕਾ ਜਿਹਾ ਹਿਲਾਤਾ। ਹੁਣ ਇਹਨੂੰ ਆਪਾਂ ਦੋ ਤੋਂ ਤਿੰਨ ਮਿੰਟ ਲਈ ਢੱਕ ਕੇ ਰੱਖਾਂਗੇ, ਇੰਨੇ ਆਪਣੀ ਸਬਜ਼ੀ ਤਿਆਰ ਹੁੰਦੀ ਆ। ਬੱਚਿਓ, ਐਵੇਂ ਚੀਜ਼ਾਂ ਬਣਾ ਕੇ ਘਰੇ ਖਾ ਖਾ ਕੇ ਵੇਖਿਆ ਕਰੋ, ਹੋਟਲ ਹਾਟਲ ਰੀਸ ਨਹੀਂ ਕਰਦੇ, ਨਾਲੇ ਸਿੰਪਲ ਤਰੀਕੇ ਨਾਲ ਬਣਦੀਆਂ ਜੀ। ਆਹ ਜੀ ਬਣ ਗਈ ਸਬਜ਼ੀ।
ਲਓ ਜੀ, ਦੋ ਚੀਜ਼ਾਂ ਤਿਆਰ ਹੋ ਚੱਲੀਆਂ, ਇੱਕ ਤਾਂ ਆਪਣੀ ਸਬਜ਼ੀ ਤਿਆਰ ਹੋ ਹੋ ਚੱਲੀ ਤੇ ਦੂਜਾ ਰੱਬ ਮੀਂਹ ਪਾਉਣ ਵਾਸਤੇ ਤਿਆਰ ਹੋ ਚੁੱਕਾ। ਹਲਕੀ ਹਲਕੀ ਕਣੀ ਚੱਲੀ ਜਾਂਦੀ ਹੈ।
ਜੇ ਕਿਤੇ ਹਰਾ ਧਨੀਆ ਹੁੰਦੀਆਂ ਨਾ, ਸੋਨੇ ਪੇ ਸੁਹਾਗਾ ਹੀ ਲੱਗ ਜਾਂਦਾ ਹਰਾ ਧਨੀਆ ਹੁੰਦੀ।
ਮੇਰੇ ਹਿਸਾਬ ਨਾਲ ਜੇ ਕਦੇ ਹਰਾ ਤਾਂ ਨਹੀਂ ਹੁੰਦਾ ਮੰਮੀ, ਕੱਚੀ ਕੱਚੇ ਆ ਜਾਂਦੀ ਨਾ,
ਲਓ ਜੀ, ਸਬਜ਼ੀ ਆਪਣੀ ਤਿਆਰ ਹੈ ਤੇ ਹੁਣ ਤੁਹਾਨੂੰ ਸਰਵ ਕਰਕੇ ਚੌਲ ਦਿਖਾਉਣੇ ਆ ਅਸੀਂ। ਸਰਵ ਅਸੀਂ ਮੈਂ ਤੇ ਦੀਪੂ ਇਕੱਠੇ ਕਰਾਂਗੇ, ਇਕੱਠੇ ਖਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ।
ਇਕੱਠੀ ਕਰਨੀ ਸੀ ਜਦ ਆਪਾਂ ਇਹ ਕਰ, ਹੁਣ ਆਪਾਂ ਵੀਡੀਓ ਐਂਡ ਹੀ ਕਰ ਦਿੰਦੇ ਹਾਂ। ਆਪਾਂ ਜਿਹੜਾ ਫਸਟ ਟਾਈਟਲ ਹੋਊਗਾ ਨਾ, ਉਹ ਆਪਾਂ ਚੌਲਾਂ ਦੀ ਫੋਟੋ ਲਾ ਦਾਂਗੇ ਇੱਕ ਥਾਲ ਦੀ।
ਵੀਡੀਓ ਚੱਲੀ ਜਾਂਦੀ ਹੈ, ਵੀਡੀਓ ਚੱਲੀ ਜਾਂਦੀ?
ਹੈਂ? ਹਾਂਜੀ
ਨਹੀਂ ਦੀਪੂ, ਦਿਖਾਵਾਂਗੇ ਖਾਂਦੇ ਵੀ, ਫਿਰ ਮਜ਼ਾ ਜਿਹਾ ਆਉਂਦਾ। ਮੈਂ ਜੇ ਕਿਸੇ ਨੂੰ ਖਾਂਦਾ ਦੇਖਾਂ ਨਾ ਵੀਡੀਓ 'ਚ, ਮੈਨੂੰ ਬੜੇ ਵਧੀਆ ਲੱਗਦੇ ਆ। ਦਿਖਾਵਾਂਗੇ ਬੇਟੇ,
ਜੀ ਸਰ।
ਚੱਲ ਫਿਰ ਖੜ ਜਾ, ਹਜੇ ਨਹੀਂ ਕਰਨੀ।
ਆਹ ਦੇਖੋ ਜੀ, ਚੌਲ ਫੁੱਲਵੇਂ ਫੁੱਲਵੇਂ ਬਣ ਗਏ।
ਆਠ
ਆਪਣਾ ਤਿਆਰ ਆ ਜੀ ਖਾਣਾ।
ਆ ਲਓ ਜੀ, ਆ ਆ ਗਿਆ ਜੀ ਇਹਦੇ ਵਿੱਚ ਚੌਲ, ਨੀਚੇ ਆ ਗਈ ਸੁੱਕੀ ਆਲੂਆਂ ਦੀ ਸਬਜ਼ੀ, ਉੱਪਰ ਆ ਗਿਆ ਕੱਟਾ ਕੱਚਾ ਪਿਆਜ਼, ਟਮਾਟਰ ਤੇ ਮੱਖਣੀ, ਠੀਕ ਹੈ, ਤੇ ਨਾਲ ਆ ਗਈ ਆਹ ਜੀ ਦਹੀਂ।
ਦਹੀਂ।
ਤੇ ਦੀਪੂ ਹੁਣ ਤੂੰ
ਸਪੈਲਿੰਗ ਭੁੱਲ ਗਏ ਸੀ ਮੈਂ, ਦੱਸਤੀ ਦਹੀਂ।
ਦੀਪੂ ਫਿਰ ਤੂੰ ਖਾ ਕੇ ਤਾਂ ਦਿਖਾ ਦੇ ਇੱਕ ਚਮਚਾ, ਲੈ ਤੇਰੀ ਵੀਡੀਓ ਬਣਾਵਾਂ।
ਨਹੀਂ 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 ਆਪਾਂ ਨੂੰ ਵੀ ਨੋ।
ਕਿਉਂ? ਤੈਨੂੰ ਤਾਂ ਸੰਗ ਲੱਗਦੀ ਹੋਣੀ ਨਾ, ਮੈਂ ਦਿਖਾਉਂਗੀ,
ਪੂਰੇ ਸਿਰਾ।
ਖੜ ਜਾ। ਜੱਟਾਂ ਦੇ ਖਾਣੇ ਦੀ ਕੀ ਰੀਸ ਕਰਨਗੇ ਫਾਈਵ ਸਟਾਰ। ਮੇਰਾ ਜੀ ਕਰਦਾ ਮੈਂ ਖਾਣੇ ਦਾ ਕੰਮ ਤੋਰ ਲਾਂ। ਗੁਰੂ ਮਹਾਰਾਜ ਨੇ ਇਹੋ ਜਿਹੀ ਕਿਰਪਾ ਕੀਤੀ ਹੋਈ ਹੈ ਵੀ ਖਾਣਾ ਆਪਾਂ ਜਿਹੜਾ ਰੀਝ ਲਾ ਕੇ ਬਣਾਉਣੇ ਨਾ, ਸਿਰੇ ਹੀ ਹੁੰਦਾ। ਸੋ ਇਹ ਸੀ ਜੀ ਸਾਡੇ ਆਲੂ ਚੌਲ ਬਣਾਏ, ਐਂ ਅਸੀਂ ਖਾਂਦੇ ਹਾਂ। ਖੀਰਾ ਹੈ ਨਹੀਂ ਸੀ, ਮੈਂ ਤਾਂ ਖੀਰਾ ਧਨੀਆ ਬਾਹਲਾ ਲਟਰ ਪਟਰ ਪਾਉਣੀ, ਉਹ ਹੈ ਨਹੀਂ। ਤੇ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਖਾਓ ਚੌਲ।